ਤੁਸੀਂ ਦੇਖ ਰਹੇ ਹੋ DainikSavera, ਮੈਂ ਸੁਪਿੰਦਰ ਜੱਜੀ। ਅੱਜ ਨੰਗਲ ਦੇ ਬਰਾਰੀ ਵਾਰਡ ਨੰਬਰ 13 ਵਿਖੇ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਚਾਰ ਨੌਜਵਾਨਾਂ ਨੂੰ ਰਾਉਂਡ ਅਪ ਕੀਤਾ ਹੈ। ਕਿਸ ਮਾਮਲੇ 'ਚ ਪੁਲਿਸ ਨੇ ਛਾਪੇਮਾਰੀ ਕੀਤੀ ਹੈ ਔਰ ਇਹ ਨੌਜਵਾਨ ਕਿੱਥੋਂ ਔਰ ਕਿਸ ਕੇਸ 'ਚ ਇਹਨਾਂ ਨੇ ਰਾਉਂਡ ਅਪ ਕੀਤੇ ਨੇ, ਇਸ ਤਮਾਮ ਜਾਣਕਾਰੀ ਦੇਣ ਲਈ ਸਾਡੇ ਨਾਲ ਨੰਗਲ ਥਾਣਾ ਦੇ ਇੰਸਪੈਕਟਰ ਰਾਹੁਲ ਸ਼ਰਮਾ ਜੀ ਨੇ। ਗੱਲਬਾਤ ਕਰ ਲਾਂਗੇ ਇਹਨਾਂ ਨਾਲ। ਸਰ, ਅੱਜ ਛਾਪਾਮਾਰੀ ਦੌਰਾਨ ਤੁਸੀਂ ਚਾਰ ਨੌਜਵਾਨ ਰਾਉਂਡ ਅਪ ਕੀਤੇ ਨੇ, ਕਿਸ ਕੇਸ 'ਚ ਕੀਤੇ ਨੇ ਔਰ ਕੀ ਉਹਨਾਂ ਦੇ ਨਾਂ ਨੇ ਔਰ ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਨੇ?
ਹਲੇ ਫਿਲਹਾਲ ਨਾ ਜੀ ਮੈਂ ਤਾਂ ਥਾਣੇ ਹੀ ਮੌਜੂਦ ਹੈ ਤੇ ਸਾਡੀ ਟੀਮ ਜਿਹੜੀ ਹੈਗੀ ਐਸਆਈ ਮੇਹਰ ਸਿੰਘ ਦੀ ਅਗਵਾਈ ਹੇਠ ਉੱਥੇ ਬਰਾਰੀ ਪਿੰਡ ਗਈ ਸੀ ਤੇ ਅਸੀਂ ਵਾਰਡ ਡਿਫੈਂਸ ਜਿਹੜੀ ਆਪਣੀ ਕਮੇਟੀ, ਜਿਹੜੀ ਪਹਿਲਾਂ ਵਿਲੇਜ ਡਿਫੈਂਸ ਕਮੇਟੀ ਹੁੰਦੀ ਸੀ, ਉਹਦੇ ਆਧਾਰ ਤੇ ਅੱਜ ਲੋਕਾਂ ਨਾਲ ਮੀਟਿੰਗਾਂ ਕਰ ਰਹੇ ਸੀ। ਸਾਨੂੰ ਫਿਰ ਇਨਫੋਰਮੇਸ਼ਨ ਵੀ ਮਿਲਦੀ ਹੈ ਇਸ ਰਿਗਾਰਡਿੰਗ ਕਿ ਇੱਥੇ ਇੱਥੇ ਲੋਕ ਆਹ ਕੰਮ ਕਰਦੇ ਨੇ। ਤਾਂ ਫਿਰ ਸਾਡੇ ਜਦੋਂ ਅਸੀਂ ਉੱਧਰ ਗਏ ਨੇ ਤਾਂ ਐਸਆਈ ਮੇਹਰ ਸਿੰਘ ਨੂੰ ਪਤਾ ਲੱਗਿਆ ਕਿ ਇੱਥੇ ਕੁਝ ਬੰਦੇ ਨੇ ਜਿਹੜੇ ਉਹ ਨਸ਼ੀਲਾ ਜਿਹੜਾ ਪਦਾਰਥ ਦਾ ਸੇਵਨ ਕਰਦੇ ਨੇ ਤੇ ਸਪਲਾਈ ਵੀ ਹੋ ਸਕਦਾ ਕਰਦੇ ਹੋਣ। ਉਹ ਤਫਤੀਸ਼ ਦਾ ਪਾਰਟ ਹੈ ਅੱਗੇ ਤੇ ਉਹਦੀ ਜਿਹੜੀ ਹੈਗੀ ਆਪਾਂ ਇਨਵੈਸਟੀਗੇਸ਼ਨ ਹੈ ਹਾਲੇ ਉਹ ਚੱਲ ਰਹੀ ਹੈ ਜੀ। ਉਸ ਤੋਂ ਬਾਅਦ ਕੀ ਰਿਕਵਰੀ ਹੁੰਦੀ ਹੈ ਜਾਂ ਜੋ ਪ੍ਰਾਪਤ ਹੁੰਦਾ ਉਹ ਤੁਹਾਨੂੰ ਆਪਾਂ ਮਤਲਬ ਬਾਅਦ ਚ ਦੱਸ ਦਾਂਗੇ।
ਸਰ, ਜਾਣਕਾਰੀ ਮੁਤਾਬਕ ਉਹਨਾਂ ਕੋਲੋਂ ਇਲੈਕਟ੍ਰਿਕ ਕੰਡਾ ਵੀ ਬਰਾਮਦ ਹੋਇਆ ਤੇ ਕੀ ਲੱਗਦਾ ਹੈ ਕਿ ਉਹ ਇਸ ਧੰਦੇ 'ਚ?
ਹੋ ਸਕਦਾ ਜੀ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਹੈਗੀਆਂ ਬੜੀਆਂ ਛੋਟੀ ਛੋਟੀ ਗ੍ਰਾਮ ਦੀ ਬਿਟਸ ਪੁਟਸ ਬਣਾ ਕੇ ਵੇਚਦੇ ਨੇ।
ਜੀ ਸਰ।
ਤਾਂ ਉਹ ਇਲੈਕਟ੍ਰਿਕ ਕੰਡਾ ਵੀ ਹੋ ਸਕਦਾ। ਬਾਕੀ ਉਹ ਜਿਹੜਾ ਹੈਗਾ ਸਾਡੀ ਜਿਹੜੀ ਇਨਵੈਸਟੀਗੇਸ਼ਨ ਦੀ ਟੀਮ ਗਈ ਉਹ ਕਰੂਗੀ। ਉਸ ਤੋਂ ਬਾਅਦ ਜਦੋਂ ਸਾਡੀ ਇਨਵੈਸਟੀਗੇਸ਼ਨ ਖਤਮ ਹੁੰਦੀ, ਇਹ ਕਾਫੀ ਲੰਬੀ ਪ੍ਰੋਸੈਸ ਹੁੰਦੀ, ਇਹਦੇ ਵਿੱਚ ਆਈਓ ਨੇ ਆਉਣਾ, ਫਿਰ ਦੂਸਰੇ ਆਈਓ ਨੇ ਆਉਣਾ, ਪੱਕਾ ਥਾਣੇਦਾਰ ਚਾਹੀਦਾ ਇਹਦੀ ਕਾਰਵਾਈ ਕਰਨੇ ਨੂੰ।
ਇਹ ਮੁੰਡੇ ਕਿੰਨੇ ਆ ਜੀ?
ਜੋ ਮੈਨੂੰ ਹੁਣ ਪਤਾ ਲੱਗਿਆ, ਰੁੱਕਾ ਆਇਆ ਸਾਡੇ ਕੋਲ, ਚਾਰ ਬੰਦੇ ਨੇ।
ਤੇ ਸਰ, ਇਹ ਕਿੱਥੋਂ ਕਿੱਥੋਂ ਦੇ ਨੇ?
ਇੱਕ ਮੁੰਡੇ ਮੈਨੂੰ ਲੱਗਦਾ ਭਲਾਣ ਭਲੂਣ ਦੇ ਨੇ, ਇੱਕ ਇੱਧਰ ਲੋਕਲ ਵੀ ਹੈ ਤੇ ਬਾਕੀ ਜਿਹੜਾ ਹੈਗਾ ਮੈਂ ਪੜ੍ਹ ਕੇ ਜਦੋਂ ਮੈਂ ਸਾਈਨ ਕਰਦਾ ਰੁੱਕੇ ਤੇ ਤੁਹਾਨੂੰ ਮੈਂ ਦੱਸ ਦੂੰਗਾ ਜੀ FIR ਕੱਟਣ ਤੋਂ ਬਾਅਦ।
ਤੇ ਸਰ, ਹੁਣ ਤੱਕ ਦੀ ਜਾਣਕਾਰੀ ਦੇ ਵਿੱਚ ਕੀ ਇਹਨਾਂ ਤੇ ਕੋਈ ਪਹਿਲਾਂ ਵੀ ਮਾਮਲੇ ਦਰਜ ਨੇ?
ਮੈਂ ਚੈੱਕ ਕਰਨੇ ਪੈਣੇ, ਹੋ ਸਕਦਾ ਹੋਣ ਵੀ।
ਤੇ ਸਰ, ਜੋ ਸਾਡੇ ਕੋਲ ਜਾਣਕਾਰੀ ਹੈ ਉਹ ਇਹ ਹੈ ਕਿ ਇਹਨਾਂ ਚੋਂ ਦੋ ਜਿਹੜੇ ਨੇ ਕਿ ਕੋਈ ਪੰਡਤਗਿਰੀ ਵੀ ਕਰਦੇ ਨੇ। ਕਿੰਨੀ ਕੁ ਸੱਚਾਈ ਹੈ ਸਰ, ਜਿਹੜੀ ਜਾਂਚ ਹੁਣ ਤੱਕ ਆਈ ਸਾਡੇ ਸਾਹਮਣੇ?
ਨਹੀਂ ਦੇਖੋ, ਇਸ ਟੌਪਿਕ ਤੇ ਮੇਰੇ ਨਾਲ ਸਾਡੇ ਐਸਆਈ ਨੂੰ ਵੱਧ ਪਤਾ ਹੋਊਗਾ, ਮੈਨੂੰ ਹਲੇ ਨਹੀਂ ਪਤਾ ਜੀ। ਠੀਕ ਹੈ ਸਰ।
ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਨਾ ਦੇ ਦਿਸ਼ਾ ਨਿਰਦੇਸ਼ਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਨੰਗਲ ਪੁਲਿਸ ਨੇ ਬਰਾਰੀ ਵਾਰਡ ਨੰਬਰ 3 ਦੇ ਵਿੱਚ ਅੱਜ ਅਚਨਚੇਤ ਛਾਪੇਮਾਰੀ ਕੀਤੀ ਹੈ, ਕਿਉਂਕਿ ਕਾਫੀ ਦਿਨਾਂ ਤੋਂ ਲੋਕਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਉੱਥੇ ਇੱਕ ਖੰਡਰਨੁਮਾ ਇਮਾਰਤ ਦੇ ਵਿੱਚ ਨਸ਼ੇ ਦਾ ਕਾਰੋਬਾਰ ਚੱਲਦਾ ਹੈ। ਸੋ ਅੱਜ ਪੁਲਿਸ ਨੇ ਛਾਪਾਮਾਰੀ ਕਰਕੇ ਚਾਰ ਨੌਜਵਾਨਾਂ ਨੂੰ ਰਾਉਂਡ ਅਪ ਕੀਤਾ ਹੈ ਅਤੇ ਹੁਣ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਅਗਲੀ ਅਪਡੇਟ ਜਲਦ ਹੀ ਤੁਹਾਡੇ ਲੈ ਕੇ ਸਾਹਮਣੇ ਹੋਵਾਂਗੇ। ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਪਿੰਦਰ ਜੱਜੀ, DainikSavera TV, Nangal dam.